ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਕੱਲ੍ਹ ਮੈਂ ਵੀਡੀਓ ਪਾ ਨਹੀਂ ਪਾਈ, ਥੋੜ੍ਹੀ ਤਬੀਅਤ ਖਰਾਬ ਸੀ, ਸਵੇਰੇ ਤੜਕੇ ਉੱਠ ਕੇ ਜ਼ਿਆਦਾ ਹੀ ਹੋ ਗਈ। ਫਿਰ ਮੈਂ ਮੈਡੀਸਿਨ, ਮੇਰੇ ਕੋਲ ਨਾ ਇੱਕ ਖੁਰਾਕ ਪਈ ਸੀ, ਉਹ ਮੈਂ ਸੰਭਾਲ ਕੇ ਰੱਖੀ ਹੋਈ ਸੀਗੀ। ਪਹਿਲਾਂ ਮੈਂ ਠੀਕ ਹੋ ਗਈ ਸੀ ਨਾ ਜਦੋਂ, ਫਿਰ ਉਹ ਵਾਲੀ ਮੈਡੀਸਿਨ ਲਈ। ਫਿਰ ਮੈਂ ਬਾਅਦ ਵਿੱਚੋਂ ਦਿਨ ਚੜ੍ਹੇ ਫਿਰ ਮੈਡੀਸਿਨ ਲਈ, ਥੋੜ੍ਹੀ ਜਿਹੀ ਰੈਸਟ ਕੀਤੀ ਤਾਂ ਥੋੜ੍ਹੀ ਠੀਕ ਹੋ ਗਈ ਉੱਦਾਂ। ਅਤੇ ਖਾਂਸੀ ਇੰਨੀ ਜ਼ਿਆਦਾ ਆਈ ਕਿ ਵੋਮਿਟ ਹੋਣੀ ਸ਼ੁਰੂ ਹੋ ਗਈ ਔਰ ਬੁਖਾਰ ਇੰਨਾ, ਅਤੇ ਚਲੋ ਫਿਰ ਆਰਾਮ ਆ ਗਿਆ ਉੱਦਾਂ। ਖੁਰਾਕਾਂ ਘਰ ਪਈਆਂ ਸੀ, ਸੰਭਾਲ ਕੇ ਰੱਖੀਆਂ। ਅਤੇ ਬਾਕੀ ਤੁਸੀਂ ਵੀ ਸਾਰੇ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ, ਕਿਤੇ ਮੇਰੇ ਵਾਂਗੂ ਇੱਦਾਂ ਬਿਮਾਰ ਹੀ ਨਾ ਹੋ ਜਾਓ। ਜਦੋਂ ਕਰਨਾ ਕੰਮ ਕਾਰ ਵੀ ਕਰਦਾ ਆ ਜਾਂ ਘਰ ਦੇ ਕੰਮ ਕਰਦਿਆਂ ਕੁਰਦਿਆਂ ਬਿਮਾਰ ਹੋ ਹੀ ਜਾਈਦਾ। ਤਬੀਅਤ ਦਾ ਕੀ ਹੈ, ਤਬੀਅਤ ਪਤਾ ਨਹੀਂ ਪਲ ਛਿਨ ਦੇ ਵਿੱਚ ਕਿਹੜੇ ਵੇਲੇ ਖਰਾਬ ਹੋ ਜਾਂਦੀ ਹੈ, ਕਿਹੜੇ ਵੇਲੇ ਸਹੀ ਰਹਿੰਦੀ ਹੈ। ਕਈ ਵਾਰੀ ਬੰਦਾ ਕੰਮ ਕਰਦਿਆਂ ਕਰਦਿਆਂ ਤਬੀਅਤ ਇੰਨੀ ਵਿਗੜ ਜਾਂਦੀ ਹੈ ਅਤੇ ਫਿਰ ਕਈ ਅਣਗਹਿਲੀ ਕਰ ਦਿੰਦੇ ਆ, ਇਗਨੋਰ ਹੀ ਕਰ ਦਿੰਦੇ ਆ, ਕਹਿੰਦੇ ਚੱਲ ਕੋਈ ਗੱਲ ਨਹੀਂ, ਕੋਈ ਆਰਾਮ ਆ ਜਾਊਗਾ। ਅਤੇ ਕਈ ਵਾਰੀ ਉਹੀ ਚੀਜ਼ਾਂ ਜਿਹੜੀਆਂ ਛੋਟੀਆਂ ਅਸੀਂ ਇਗਨੋਰ ਕੀਤੀਆਂ ਹੁੰਦੀਆਂ, ਉਹ ਉੱਘ ਰੂਪ ਧਾਰਨ ਕਰ ਜਾਂਦੀਆਂ। ਕਦੀ ਵੀ ਇੱਦਾਂ ਨਹੀਂ ਆਪਣੀ ਸਿਹਤ ਨਾਲ ਖਿਲਵਾੜ ਕਰਨਾ ਚਾਹੀਦਾ। ਜਦੋਂ ਵੀ ਥੋੜ੍ਹੇ ਬਿਮਾਰ ਹੋ ਤਾਂ ਜਾ ਕੇ ਮੈਡੀਸਿਨ ਜ਼ਰੂਰ ਲੈਣੀ ਚਾਹੀਦੀ ਹੈ, ਕਿਉਂਕਿ ਜੋ ਕੰਮ ਮੈਡੀਸਿਨ ਨੇ ਕਰਨਾ ਉਹ ਕਿਸੇ ਨੇ ਕਰ ਨਹੀਂ ਦੇਣਾ। ਵੈਸੇ ਕਹਿੰਦੇ ਹੀ ਆ, ਨੀਮ ਹਕੀਮ ਪੰਜਾਬ 'ਚ ਖਤਰੇ ਜਾਨ, ਅਤੇ ਇੱਦਾਂ ਵੀ ਹੋ ਜਾਂਦਾ। ਅਤੇ ਉਹ ਤਾਂ ਮੈਨੂੰ ਪਤਾ ਨਹੀਂ ਹੈ, ਪਰ ਫਿਰ ਵੀ ਜਿਹੜੀ ਡਾਕਟਰਸ ਤੋਂ ਲਈ ਮੈਡੀਸਿਨ ਹੁੰਦੀ ਹੈ, ਪਰ ਜਿਹੜੀ ਸਾਨੂੰ ਬਿਮਾਰੀ ਦੀ ਤਹਿ ਤੱਕ ਜਾ ਕੇ ਦੱਸਦੇ ਨੇ ਕਿ ਕੀ ਹੋਇਆ ਜਾਂ ਕੀ ਨਹੀਂ, ਨਬਜ਼ ਦੇਖ ਕੇ ਬੁਖਾਰ ਪਹਿਚਾਣ ਜਾਂਦੇ ਆ। ਅਤੇ ਸਿਹਤ ਸਾਰੀ ਸਾਡੀ ਦਾ ਖਿਆਲ ਰੱਖਣ ਵਾਲੇ ਡਾਕਟਰਸ ਹੁੰਦੇ ਆ। ਅਤੇ ਹਮੇਸ਼ਾ ਸਾਨੂੰ ਆਪਣੀ ਸਿਹਤ ਦਾ ਧਿਆਨ ਤਾਂ ਰੱਖਣਾ ਚਾਹੀਦਾ, ਕਿਉਂਕਿ ਬੰਦਾ ਜਿਹੜੀ ਵੀ ਕੰਮ ਕਰਦਾ ਨਾ, ਆਪਣਾ ਆਪ ਦਾ ਧਿਆਨ ਵੀ ਆਪ ਰੱਖਦਾ, ਆਪਣੀਆਂ ਹਰ ਖੁਦ ਹੀ ਰੱਖਣਾ ਪੈਂਦਾ। ਕਿਉਂ ਜਦੋਂ ਤੁਸੀਂ ਜ਼ਿਆਦਾ ਮੁਸੀਬਤ 'ਚ ਹੁੰਦੇ ਆ ਨਾ, ਤਾਂ ਕੋਈ ਵੀ ਤੁਹਾਡਾ ਇੰਨਾ ਜ਼ਿਆਦਾ ਸਾਥ ਨਹੀਂ ਦਿੰਦਾ। ਉਦੋਂ ਸਾਰੇ ਘਰ ਦੇ ਕੀ ਕਲੋਜ਼ ਦੇ ਰਿਸ਼ਤੇਦਾਰ, ਜੋ ਘਰ ਵਿੱਚ ਨੌਕਰ ਚਾਕਰ ਵੀ ਰੱਖੇ ਹੁੰਦੇ ਨੇ, ਉਹ ਵੀ ਸਾਰੇ ਤੁਹਾਡੇ ਮਗਰ ਹੀ ਪੈ ਜਾਂਦੇ, ਟੁੱਟ ਟੁੱਟ ਕੇ ਪੈਣ ਲੱਗ ਜਾਂਦੇ। ਮੈਂ ਇਹ ਗੱਲ ਐਕਸਪੀਰੀਅੰਸ ਕੀਤੀ ਹੈ, ਮੇਰੀ ਜਦੋਂ ਲੱਤ ਠੀਕ ਨਹੀਂ ਸੀ ਅਤੇ ਬੰਦਾ ਜਿਹੜਾ ਨਾ ਹਰ ਇੱਕ ਚੀਜ਼ 'ਤੇ, ਹਰ ਕੰਮ ਲਈ, ਮੈਡੀਸਿਨ ਲਿਆਉਣ ਲਈ ਜਾਂ ਕੋਈ ਇੱਦਾਂ ਦੇ ਕੰਮ ਕਰਨ ਲਈ ਬਾਹਰੋਂ, ਉਦੋਂ ਦੂਜਿਆਂ 'ਤੇ ਡਿਪੈਂਡੈਂਟ ਹੋ ਜਾਂਦਾ। ਅਤੇ ਜਦੋਂ ਦੂਜਿਆਂ 'ਤੇ ਡਿਪੈਂਡੈਂਟ ਹੁੰਦਾ ਤਾਂ ਫਿਰ ਕੋਈ ਵੀ ਕੰਮ ਖੁਦ ਨਹੀਂ ਕਰ ਪਾਉਂਦਾ ਅਤੇ ਬੜੀ ਮੁਸ਼ਕਲ ਦੇ ਹਾਲਾਤ ਪੈਦਾ ਹੁੰਦੇ ਆ। ਇਸ ਕਰਕੇ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਖੁਦਾ ਤੁਹਾਨੂੰ ਅੱਲਾ, ਰਾਮ, ਰਹੀਮ, ਵਾਹਿਗੁਰੂ ਸਾਰੇ ਮਿਲ ਕੇ ਤੁਹਾਨੂੰ ਅਸ਼ੀਰਵਾਦ ਦੇਣ ਤੇ ਤੁਸੀਂ ਆਪਣੀਆਂ ਸਾਰੀਆਂ ਮੁਸੀਬਤਾਂ ਦਾ ਵਿੱਚੋਂ ਨਿਕਲ ਜਾਓ ਤੇ ਪਰਮਾਤਮਾ ਤੁਹਾਡੀਆਂ ਜਿਹੜੀਆਂ ਇੱਛਾਵਾਂ ਉਹ ਫੁੱਲਫਿਲ ਕਰੇ। ਇਹੀ ਸਾਰੇ ਦਿਲੋਂ ਦੁਆ ਮੰਗਦੇ ਆ। ਵੱਡੇ ਦਿਨ ਸਟਾਰਟ ਹੋ ਗਏ ਆ ਕੱਲ੍ਹ, ਵੈਸੇ 21 ਦਸੰਬਰ ਤੋਂ ਸਟਾਰਟ ਹੋ ਜਾਂਦੇ ਆ ਵੱਡੇ ਦਿਨ ਦਾ ਹੋਣਾ, ਤੇ ਇਹ ਦਿਨ ਬੜਾ ਸ਼ੁਭ ਪਰਮਾਤਮਾ ਵੱਲੋਂ ਬਣਾਇਆ ਗਿਆ ਹੈ। ਕ੍ਰਿਸਮਸ ਆ ਜਾਂਦੀ ਹੈ, ਗੁਰੂ ਸਾਹਿਬ ਦਾ ਸ਼ਹੀਦੀ ਹਫ਼ਤਾ ਚੱਲਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਨਿਊ ਈਅਰ ਆ ਜਾਂਦਾ। ਮਤਲਬ ਕਿਤੇ ਕੋਈ ਭਾਈਚਾਰਾ ਹੁੰਦਾ ਜਿਹੜਾ ਗਮ 'ਚ ਡੁੱਬਿਆ ਹੁੰਦਾ ਤੇ ਕੋਈ ਜਸ਼ਨ ਜਾਂ ਖੁਸ਼ੀ ਮਨਾ ਰਿਹਾ ਹੁੰਦਾ। ਕਦੀ ਵੀ ਇੱਦਾਂ ਨਹੀਂ ਹੁੰਦਾ ਕਿ ਅਸੀਂ ਆਪਣੀ ਖੁਸ਼ੀ 'ਚ ਮਨਾਉਣ ਲਈ ਜਾਂ ਆਪਣੇ ਗੁਰੂ ਨੂੰ ਨਮਸਕਾਰ। ਗੁਰੂ ਸਾਹਿਬ ਦਾ ਸ਼ਹੀਦੀ ਹਫ਼ਤਾ ਚੱਲਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਸਲਾਮ। ਇਹ ਜ਼ਬਰ ਜ਼ੁਲਮ ਦਾ ਮੁਕਾਬਲਾ ਕਰਦੇ ਹੋਏ ਇੰਨੀਆਂ ਭਿਆਨਕ ਸਜ਼ਾਵਾਂ ਮਿਲੀਆਂ ਕਿ ਉਹਨਾਂ ਨੂੰ ਜਾਨ ਬਚਾਉਣਾ ਵੀ ਔਖਾ ਹੋ ਗਿਆ ਤੇ ਸਾਰਾ ਪਰਿਵਾਰ ਹੀ 21 ਤੋਂ ਲੈ ਕੇ 47 ਤੱਕ ਤਕਰੀਬਨ ਸ਼ਹੀਦ ਹੋ ਗਿਆ। ਐਸੇ ਗੁਰੂ ਨੂੰ ਪ੍ਰਣਾਮ ਹੈ ਤੇ ਵਾਰੇ ਵਾਰੇ ਜਾਂਦੇ ਆ ਸਾਰੇ। ਤੇ ਆਪਾਂ ਇਹੀ ਕਹਿੰਦੇ ਆ ਕਿ ਜਦੋਂ ਕੋਈ ਵੀ ਬੰਦਾ ਥੋੜ੍ਹਾ ਥੋੜ੍ਹਾ ਨਹੀਂ, ਜ਼ਿਆਦਾ ਹੀ ਮੁਸ਼ਕਿਲ ਵਿੱਚ ਆ ਜਾਂਦਾ ਤੇ ਉਹਦੇ ਲਈ ਮੁਸੀਬਤਾਂ ਹੀ ਮੁਸੀਬਤਾਂ ਹੁੰਦੀਆਂ ਨੇ। ਉਹਦਾ ਹੱਲ ਉਹਨੂੰ ਖੁਦ ਸੋਚਣਾ ਪੈਣਾ ਕਿ ਮੈਂ ਇਹਨਾਂ ਮੁਸੀਬਤਾਂ ਤੋਂ ਗੈਟ ਕਿਵੇਂ ਹੋਣਾ, ਮੈਂ ਕਿਵੇਂ ਇਹਨਾਂ ਨੂੰ ਬਾਹਰ ਨਿਕਲਣਾ। ਇਹਦਾ ਹੱਲ ਉਹ ਖੁਦ ਸੋਚੇਗਾ, ਕਿਉਂਕਿ ਕੋਈ ਹੋਰ ਤੁਹਾਡਾ ਇੰਨਾ ਸਾਥ ਨਹੀਂ ਦੇਵੇਗਾ ਜਿੰਨਾ ਤੁਹਾਡੀ ਆਪਣੀ ਮਾਂ ਨੇ, ਆਪਣੇ ਘਰਦਿਆਂ ਨੇ ਸਾਥ ਦੇਣਾ ਹੁੰਦਾ। ਪਰ ਜਦੋਂ ਕੌਮਾਂ ਲਈ ਸ਼ਹੀਦ ਹੋ ਜਾਂਦੇ ਆ ਤੇ ਉਦੋਂ ਕੌਮ ਤੋਂ ਜੋ ਦੇਖੋ ਇਸ ਪਰਿਵਾਰ ਨੂੰ ਮਿਲਿਆ, ਉਹ ਕਦੀ ਨਹੀਂ ਮਿਲ ਪਾਏਗਾ।
ਤੇ ਕੌਮ ਦਾ ਜਿਹੜੀ ਸ਼ਹਾਦਤ ਹੁੰਦੀ ਹੈ ਨਾ, ਉਹਨਾਂ ਦੀ ਸ਼ਹਾਦਤ ਨੂੰ ਇਸ ਕਰਕੇ ਵੀ ਸਲਾਮ ਹੈ ਕਿਉਂਕਿ ਪੂਰਾ ਪਰਿਵਾਰ ਥੋੜ੍ਹੇ ਸਮੇਂ ਦੇ ਵਿੱਚ ਹੀ ਕੌਮ ਲੇਖੇ ਲਾ ਦਿੱਤਾ। ਜ਼ਬਰ ਜ਼ੁਲਮ ਦਾ ਮੁਕਾਬਲਾ ਕਰਦੇ ਹੋਏ ਦੋ ਸਾਹਿਬਜ਼ਾਦੇ ਵੱਡੇ ਸ਼ਹੀਦ ਹੋ ਗਏ ਚਮਕੌਰ ਦੀ ਗੜ੍ਹੀ ਦੇ ਨੇੜੇ, ਤੇ ਦੋ ਛੋਟੇ ਬੱਚੇ ਮਾਤਾ ਗੁਜਰ ਕੌਰ ਨਾਲ ਚਲੇ ਗਏ। ਤੇ ਉਹਨਾਂ ਦੇ ਜਿਹੜਾ ਗੰਗੂ ਤੇਲੀ ਸੀ, ਉਹਨਾਂ ਦਾ ਰਸੋਈਆ, ਉਸਨੇ ਹੀ ਘਰ ਦੇ ਵਿੱਚੋਂ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ। ਤੇ ਪਕੜ ਕੇ ਲੈ ਜਾਂਦੇ ਆ, ਠੰਡੇ ਬੁਰਜ 'ਚ ਬਿਠਾਉਂਦੇ ਆ, ਤਰਾਹੀਮਾਨ ਹੋ ਜਾਂਦਾ ਕਿਉਂਕਿ ਬੱਚੇ ਛੋਟੇ, ਮਾਤਾ। ਫਿਰ ਉਹਨਾਂ ਨੂੰ ਭੇਜਦੇ ਆ, ਸੂਬੇ ਦੀ ਕਚਹਿਰੀ ਲੱਗੀ ਹੁੰਦੀ ਆ। ਸੂਬਾ ਦੇਖੋ ਕਿੰਨਾ ਜ਼ਾਲਮ, ਇੱਕ ਛੋਟੇ ਬੱਚਿਆਂ ਨੂੰ ਦੇਖ ਕੇ ਹਰ ਇੱਕ ਨੂੰ ਤਰਸ ਆਉਂਦਾ। ਕਿਸੇ ਬੱਚੇ ਨੂੰ ਸ਼ਾਇਦ ਹੀ ਕੋਈ ਕੁਝ ਕਹਿੰਦਾ ਹੋਏਗਾ, ਪਰ ਜਿਨ੍ਹਾਂ ਦੀ ਜ਼ਾਲਮ ਪ੍ਰਵਿਰਤੀ ਹੁੰਦੀ ਆ, ਉਹ ਕਹਿ ਦਿੰਦੇ ਆ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਤੇ ਪਰਮਾਤਮਾ ਵੱਲੋਂ ਦੇਖੋ, ਇਸ ਕਰੋਪੀ ਚੋਂ ਲੰਘਣਾ ਬਹੁਤ ਔਖਾ ਸੀ ਤੇ ਸ਼ਹੀਦੀ ਹੋ ਗਈ। ਸ਼ਹੀਦੀ ਰੰਗ ਲੈ ਕੇ ਆਈ। ਗੁਰੂ ਜੀ ਨੇ ਜਿਵੇਂ ਤਾੜੀ ਵਜਾ ਕੇ ਕਿਹਾ ਸੀ ਕਿ ਚੱਲਿਆ ਹਿੰਦ ਦਾ ਪੀਰ। ਤੇ ਫਿਰ ਦੇਖੋ ਅੰਗਰੇਜ਼ ਆਏ, ਕਦੀ ਮਹਾਰਾਜਾ ਰਣਜੀਤ ਸਿੰਘ ਹੋ ਗਿਆ, ਤੇ ਹਰ ਇੱਕ ਬੰਦੇ ਦੇ ਆਉਣ ਨਾਲ ਫਰਕ ਪਿਆ। ਤੇ ਪਰਮਾਤਮਾ ਵੱਲੋਂ ਦੇਖ ਲਓ, ਰੰਗ ਵੀ ਉਸੇ ਚੀਜ਼ ਦਾ ਆਉਂਦਾ ਹੈ ਜਿਹੜੇ ਕੌਮ ਦੇ ਨਾਂ ਤੇ ਸ਼ਹੀਦ ਹੋ ਜਾਂਦੇ ਆ। ਤੇ ਸਲਾਮ ਹੈ।